ਮੋਟਾਪਾ ਕਿੰਨਾ ਕਾਰਨਾਂ ਕਰਕੇ ਸਾਡੇ ਘਰਾਂ ਦੇ ਵਿੱਚ ਐਂਟਰ ਹੋ ਰਿਹਾ ਔਰ ਕਿੰਨਾ ਕਾਰਨਾਂ ਕਰਕੇ ਨਿਕਲਣ ਦਾ ਨਾਂ ਹੀ ਨਹੀਂ ਲੈ ਰਿਹਾ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ 70-70 ਸਾਲ ਦੇ ਬਜ਼ੁਰਗ ਜਿਹੜੇ ਹੋ ਜਾਂਦੇ ਨੇ, ਪਰ ਮੋਟਾਪਾ ਉਹ ਘਟਦਾ ਨਹੀਂ ਉਹਨਾਂ ਦਾ। ਡਾਕਟਰ ਸਾਹਿਬ, ਇਹ ਕੀ ਸ਼ੈ ਹੈ ਜੀ ਮੋਟਾਪਾ?
ਮੋਟਾਪਾ ਸ਼ੈ ਇਹ ਹੈ ਜੀ, ਜਿਹੜਾ ਬੰਦਾ ਚਿੱਟੀ ਚੀਨੀ, ਚਿੱਟਾ ਮੈਦਾ ਤੇ ਚਿੱਟਾ ਲੂਣ ਖਾਂਦਾ, ਉਹਨੂੰ ਮੋਟਾਪਾ ਆਊਗਾ ਹੀ ਆਊਗਾ। ਤਾਂ ਉਹਦਾ ਕਣਕ ਦੇ ਦਾਣੇ ਜਿੰਨਾ ਸਵੇਰੇ, ਕਣਕ ਦੇ ਦਾਣੇ ਜਿੰਨਾ ਸ਼ਾਮੀ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਤੇ ਬਾਕੀ ਜਿਹੜਾ ਤੁਹਾਡਾ ਮਿੱਠਾ ਚਿੱਟਾ ਲੂਣ ਤੇ ਚਿੱਟਾ ਮੈਦਾ, ਇਹ ਖਾਣਾ ਜਿਹੜਾ ਬਿਲਕੁਲ ਬੰਦ ਹੋਵੇਗਾ, ਤਾਂ ਇਹ ਚੀਜ਼ਾਂ ਜਿਹੜੀਆਂ ਪੂਰਾ ਅਸਰ ਦਿਖਾਉਣਗੀਆਂ। ਤੁਸੀਂ
ਜਿਹੜਾ ਵੀ ਬੰਦਾ ਮੋਟਾ ਹੁੰਦਾ ਉਹ ਸਭ ਤੋਂ ਪਹਿਲਾਂ ਤਾਂ ਢਿੱਡ ਹੀ ਬਾਹਰ ਕਿਉਂ ਆਉਂਦਾ ਜੀ? ਇਹ ਕੀ ਕਾਰਨ ਹੋਇਆ? ਮਤਲਬ ਉਹਦੇ ਸਾਰੀਆਂ ਚੀਜ਼ਾਂ ਠੀਕ ਹੁੰਦੀਆਂ ਨੇ। ਬਹੁਤ ਸਾਰੇ ਲੋਕ ਮੈਂ ਦੇਖੇ ਨੇ ਕਿ ਇਕੱਲਾ ਢਿੱਡ ਹੀ ਫੁੱਟਬਾਲ ਵਾਂਗੂ, ਤੌਲੇ ਵਾਂਗੂ ਬਾਹਰ ਨੂੰ ਆਇਆ ਹੋਇਆ। ਇਹ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰ ਰਹੀ ਹੈ। ਦੇਖੋ, ਬਾਹਾਂ ਠੀਕ ਨੇ ਇਹਦੀਆਂ, ਇਧਰਲੇ ਪਾਸੇ ਮਾਸ ਇਹਦੇ ਚੜਿਆ ਹੋਇਆ ਹੈ, ਇਹਦੇ ਪੇਟ ਫੁੱਲਿਆ ਹੋਇਆ। ਇਹ ਫੋਟੋ 'ਚ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰਦੀ ਹੈ।
ਗੱਲ ਦੇਖੋ ਜੀ, ਹੁਣ ਆਪਾਂ ਗੱਲ ਦੇਖੋ, ਜਿਹੜੇ ਬੰਦੇ ਦਾ ਪੇਟ ਛਾਤੀ ਤੋਂ ਬਾਹਰ ਜਾ ਰਿਹਾ ਹੈ ਤਾਂ ਸਮਝੋ ਤੁਸੀਂ ਉਹਦਾ ਸਰੀਰ ਗੰਦ ਵਾਲੇ ਢੇਰ, ਰੂੜੀ ਵਾਲੇ ਢੇਰ ਦੇ ਬਰਾਬਰ ਹੈ। ਮੋਟਾਪਾ ਵੱਧ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਜ਼ਿਆਦਾ ਸ਼ੂਗਰ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੋ ਜਾਂਦੇ ਨੇ, ਗੁਰਦੇ ਖਰਾਬ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ। ਤਾਂ ਜਿਹੜਾ ਇਹਦੇ ਨਾਲ ਤੁਹਾਡਾ BP ਦੇ ਵਧਣ ਦੇ ਤਾਂ 100%, ਜਿਹੜੇ ਸ਼ੂਗਰ ਆ ਜਿਹਨੂੰ ਹੋ ਗਿਆ ਉਹਨੂੰ BP ਵਧਣ ਦੇ ਤਾਂ 100% ਚਾਂਸ ਜਿਹੜੇ ਹੁੰਦੇ ਹੀ ਹੁੰਦੇ ਨੇ। ਤੁਸੀਂ ਕੋਈ ਵੀ ਜਾਨਵਰ ਦੇਖ ਲਓ, ਕਦੇ ਵੀ ਪਕਾ ਕੇ ਨਹੀਂ ਖਾਂਦਾ, ਕਦੇ ਬਿਮਾਰ ਨਹੀਂ ਹੁੰਦਾ। ਕਦੇ ਤੁਸੀਂ ਦੇਖਿਆ ਵੀ ਚਿੜੀ ਆ, ਕੋਈ ਪੰਛੀ ਆ, ਕਬੂਤਰ ਆ, ਕਦੇ ਬਿਮਾਰ ਤੁਸੀਂ ਦੇਖਿਆ ਕਿਤੇ? ਕਿਉਂਕਿ ਉਹ ਜਿਹੜੇ ਜਾਨਵਰ ਨੇ, ਕੁਦਰਤ ਨੇ ਜਾਨਵਰ ਆ, ਚਾਹੇ ਇਨਸਾਨ ਆ, ਕੋਈ ਬੰਦਾ, ਉਹਦੇ ਵਾਸਤੇ ਕੱਚਾ ਹੀ ਅੰਨ ਪੈਦਾ ਕੀਤਾ ਵੀ ਕੱਚੇ ਦਾ ਮਤਲਬ ਉਹ ਤੁਸੀਂ ਹਰੀਆਂ ਸਬਜ਼ੀਆਂ, ਹਰੇ ਸਲਾਦ, ਫਰੂਟ, ਕੱਚੀਆਂ ਦਾਲਾਂ ਤੁਸੀਂ ਭਿਉਂ ਕੇ ਖਾ ਸਕਦੇ ਹੋ, ਕੱਚੇ ਡਰਾਈ ਫਰੂਟ ਭਿਉਂ ਕੇ ਖਾ ਸਕਦੇ ਹੋ। ਉਹ ਅਸਲ ਖੁਰਾਕ ਸਾਡੀ ਉਹ ਹੈ ਜੇ ਤੁਸੀਂ ਦੇਖ ਸਕਦੇ ਹੋ।
ਕੀ ਕਰੂਗਾ ਜੀ
ਇਹਨੇ? ਕੀ ਕਰਨਾ ਜੀ, ਤੁਹਾਡੀ ਜਿਹੜੀ ਚਰਬੀ ਹੈ ਉਹਦੇ ਵਿੱਚ ਜਿੰਨੀ ਵੀ ਗੰਦੀ fat ਹੈ ਉਹਨੂੰ ਘਟਾਉਣਾ ਸ਼ੁਰੂ ਕਰ ਦੇਣਾ। ਤੁਹਾਡੇ ਸਰੀਰ ਨੂੰ ਪਸੀਨਾ ਵੀ ਇਹਦੇ ਨਾਲ ਜਿਹੜਾ ਵੱਧ ਕੇ ਆਉਣਾ ਸ਼ੁਰੂ ਹੋ ਜਾਏਗਾ, ਰੋਮ ਵੀ ਤੁਹਾਡੇ ਸਾਫ਼ ਹੋਣਗੇ, ਤੁਹਾਡਾ ਡਾਈਜੈਸ਼ਨ ਵੀ ਜ਼ਿਆਦਾ ਵੱਧ ਜਾਊਗਾ। ਜਿਹੜੇ ਲੋਕਾਂ ਦੇ ਜੋੜਾਂ 'ਚ ਦਰਦ ਬਹੁਤ ਰਹਿੰਦਾ, ਬੈਵਾਦੀ ਬਹੁਤ ਭਰਦੀ ਹੈ ਅੰਦਰ, ਮੋਟਾਪੇ ਵਾਲੇ ਬੰਦੇ ਦੇ ਸਭ ਤੋਂ ਵੱਧ ਅੰਦਰ ਬੈਵਾਦੀ ਹੁੰਦੀ ਹੈ, ਇਹਨੇ ਸਭ ਤੋਂ ਵੱਧ ਬੈਵਾਦੀ ਹੀ ਖਤਮ ਕਰਨੀ ਹੈ ਜੀ। ਕਸਰਤ ਵਧੀਆ ਦੱਬ ਕੇ ਕਰਦੇ ਹੋ ਤਾਂ ਪਰਹੇਜ਼ ਰੱਖਦੇ ਹੋ ਤਾਂ ਲਗਭਗ 15 ਤੋਂ 20 ਦਿਨ ਦੇ ਵਿੱਚ ਅਸਰ ਜਿਹੜਾ ਦਿਖਾਣਾ ਸ਼ੁਰੂ ਕਰ ਦਿੰਦਾ ਜੀ।
ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਰੋਗ ਲਗਾਤਾਰ ਵੱਧ ਰਿਹਾ ਹੈ ਕੌੜੀ ਵੇਲ ਵਾਂਗੂ, ਬਹੁਤ ਸਾਰੇ ਮੁਲਕ, ਬਹੁਤ ਸਾਰੇ ਸਾਡੇ ਸੂਬੇ, ਖਾਸ ਕਰਕੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਉਹ ਰੋਗ ਹੈਗਾ ਜਿਹੜਾ ਲਗਾਤਾਰ ਕੌੜੀ ਵੇਲ ਵਾਂਗੂ ਵੱਧ ਰਿਹਾ। ਬਹੁਤ ਸਾਰੇ ਨੁਸਖੇ, ਬਹੁਤ ਸਾਰੇ ਟੋਟਕੇ, ਬਹੁਤ ਡਾਕਟਰ, ਬਹੁਤ ਹਕੀਮ, ਬਹੁਤ vaid ਆਪਣੇ ਨੁਸਖੇ ਟੋਟਕੇ ਦੱਸਦੇ ਨੇ, ਲੋਕ ਉਹਨਾਂ ਨੂੰ ਅਜ਼ਮਾਉਂਦੇ ਵੀ ਨੇ, ਪਰ ਓਨਾ ਜ਼ਿਆਦਾ ਸਫਲਤਾ ਹੈ ਜਿਹੜੀ ਉਹ ਨਹੀਂ ਮਿਲਦੀ। ਮੈਂ ਗੱਲ ਕਰ ਰਿਹਾ ਅੱਜ ਮੋਟਾਪੇ ਦੀ। ਸਤਿ ਸ਼੍ਰੀ ਅਕਾਲ ਜੀ, haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਉੱਚਾ ਪਿੰਡ ਸੰਘੌਲ, ਜਿੱਥੇ ਪੰਜਾਬ ਦੇ ਸਭ ਤੋਂ ਯੰਗੈਸਟ vaid ਜਗਰੂਪ ਸਿੰਘ ਭੰਗੂ ਮੌਜੂਦ ਨੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੋਟਾਪੇ ਦੇ ਉੱਤੇ। ਸਮਝਾਂਗੇ ਮੋਟਾਪਾ ਕਿੰਨਾ ਕਾਰਨਾਂ ਕਰਕੇ ਸਾਡੇ ਘਰਾਂ ਦੇ ਵਿੱਚ ਐਂਟਰ ਹੋ ਰਿਹਾ ਔਰ ਕਿੰਨਾ ਕਾਰਨਾਂ ਕਰਕੇ ਨਿਕਲਣ ਦਾ ਨਾਂ ਹੀ ਨਹੀਂ ਲੈ ਰਿਹਾ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ 70-70 ਸਾਲ ਦੇ ਬਜ਼ੁਰਗ ਜਿਹੜੇ ਹੋ ਜਾਂਦੇ ਨੇ, ਪਰ ਮੋਟਾਪਾ ਉਹ ਘਟਦਾ ਨਹੀਂ ਉਹਨਾਂ ਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਇੱਕ ਵਾਰ ਫੇਰ ਜੀ।
ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਹਾਡਾ।
ਅੱਛਾ ਡਾਕਟਰ ਸਾਹਿਬ, ਇਹ ਕੀ ਸ਼ੈ ਹੈ ਜੀ ਮੋਟਾਪਾ?
ਮੋਟਾਪਾ ਸ਼ੈ ਇਹ ਹੈ ਜੀ, ਜਿਹੜਾ ਬੰਦਾ ਚਿੱਟੀ ਚੀਨੀ, ਚਿੱਟਾ ਮੈਦਾ ਅਤੇ ਚਿੱਟਾ ਲੂਣ ਖਾਂਦਾ, ਉਹਨੂੰ ਮੋਟਾਪਾ ਆਊਗਾ ਹੀ ਆਊਗਾ। ਤੁਸੀਂ ਕਦੇ ਵੀ ਦੇਖਿਆ ਹੋਣਾ, ਤੁਸੀਂ ਆਮ ਹਰ ਬੰਦਾ ਹੁਣ ਕਹਿੰਦਾ ਵੀ ਮੈਂ ਤਾਂ ਜੀ ਮੈਦਾ ਖਾਂਦਾ ਹੀ ਨਹੀਂ। ਤੁਸੀਂ ਮੈਦਾ ਦੇਖੋ, ਤੁਸੀਂ ਕਣਕ ਖਾਂਦੇ ਹੋ, ਉਹ ਨਿਰਾ ਮੈਦਾ। ਤੁਸੀਂ ਕਹਿ ਲਓ ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਬਰਗਰ ਪੀਜ਼ੇ ਖਾਂਦੇ ਹੋ, ਉਹ ਨਿਰਾ ਮੈਦਾ। ਤੁਸੀਂ ਬਿਮਾਰ ਹੋ ਜਾਂਦੇ ਹੋ, ਸਭ ਤੋਂ ਪਹਿਲਾਂ ਡਾਕਟਰ ਤੁਹਾਨੂੰ ਖਾਣ ਨੂੰ ਕੀ ਕਹਿੰਦਾ ਵੀ ਜੀ ਬ੍ਰੈਡ ਖਾਓ, ਉਹ ਨਿਰਾ ਮੈਦਾ ਹੈ ਨਾ। ਉਹ ਤੁਹਾਨੂੰ ਠੀਕ ਕਰਨ ਦੇ ਬਜਾਏ ਤੁਹਾਨੂੰ 10 ਗੁਣਾ ਵੱਧ ਸਗੋਂ ਹੋਰ ਬਿਮਾਰ ਕਰ ਰਿਹਾ ਹੈ।
ਪਰ ਬ੍ਰੈਡ ਤਾਂ ਹਲਕਾ ਹੁੰਦਾ ਜੀ।
ਬ੍ਰੈਡ ਹਲਕਾ ਕਿੱਥੇ ਹੈ ਜੀ, ਮੈਦਾ ਹੈ ਨਿਰਾ। ਹੁਣ ਤੁਹਾਨੂੰ ਡਾਕਟਰ ਕਹਿੰਦਾ ਵੀ ਬਰਾਊਨ ਬ੍ਰੈਡ ਖਾ ਲਓ ਜੀ, ਹੈ ਨਾ। ਬਰਾਊਨ ਬ੍ਰੈਡ ਤਾਂ ਜੀ ਤੁਸੀਂ ਇਹ ਕਹਿ ਲਓ ਵੀ ਜਿੱਥੇ ਖਮੀਰ ਪੈ ਗਿਆ, ਤੁਸੀਂ ਇਹ ਕਹਿ ਲਓ ਵੀ ਬਹੁਤੇ ਲੋਕਾਂ ਨੂੰ ਇਹੀ ਨਹੀਂ ਪਤਾ ਜਿਹੜਾ ਬ੍ਰੈਡ ਆ ਤਿਆਰ ਕਿਵੇਂ ਹੁੰਦਾ। ਤੁਸੀਂ ਇਹ ਦੇਖੋ, ਜਿਹੜਾ ਤੁਹਾਡੇ ਘਰਾਂ ਦੇ ਵਿੱਚ ਆਟਾ ਫੁੱਲ ਜਾਂਦਾ, ਸੜ ਜਾਂਦਾ, ਅਸੀਂ ਉਹਨੂੰ ਸੁੱਟਦੇ ਹਾਂ। ਉਹ ਆਟੇ ਨੂੰ ਸਾੜ ਕੇ ਫੁਲਾ ਕੇ ਬ੍ਰੈਡ ਬਣਾਇਆ ਜਾਂਦਾ। ਤੁਸੀਂ ਇਹ ਦੇਖੋ ਵੀ ਸਾਡੇ ਸਰੀਰ ਲਈ ਉਹ ਚੰਗਾ ਹੋਊਗਾ ਜਾਂ ਮਾੜਾ ਹੋਊਗਾ, ਇਹ ਸੋਚ ਕੇ ਦੇਖੋ। ਉਹ ਅਸੀਂ ਮਰਿਆ ਹੋਇਆ ਅੰਨ ਖਾਈ ਜਾਂਦੇ ਹਾਂ ਤਾਂ ਸਾਡਾ ਸਰੀਰ ਜਿਹੜਾ ਫੁੱਲੂਗਾ ਹੀ, ਸਾਡਾ ਜਿਹੜਾ ਲੀਵਰ ਖਰਾਬ ਹੋਊਗਾ ਹੀ, ਉੱਥੋਂ ਫਿਰ ਜਿਹੜੇ ਮੋਟਾਪੇ ਦੇ ਲੱਛਣ ਸਾਨੂੰ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿੰਨਾ ਅਸੀਂ ਹਾਈ ਕੈਲਰੀ ਫੂਡ ਲਈ ਜਾਂਦੇ ਹਾਂ, ਉਨਾ ਸਾਡਾ ਮੋਟਾਪਾ ਜਿਹੜਾ ਵਧੀ ਜਾਂਦਾ ਜੀ।
ਇਹ ਕੈਲਰੀਆਂ ਕੀ ਹੁੰਦੀਆਂ ਨੇ? ਬੜਾ ਚੱਕਰ ਪਾਇਆ ਜੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹਰੇਕ ਨੇ। ਉਹ ਕੋਈ ਕਹਿੰਦਾ ਜੀ ਇੰਨੇ ਕੈਲਰੀਜ਼ ਦਾ ਫੂਡ ਹੈਗਾ, ਇੰਨੇ ਕੈਲਰੀਜ਼ ਤੁਸੀਂ ਬਰਨ ਕਰੋ ਦਿਨ ਦੇ ਵਿੱਚ। ਇਹ ਕੀ ਚੱਕਰ ਹੁੰਦਾ ਜੀ?
2000-2500 ਕੈਲਰੀ ਸਾਡੇ ਆਮ ਜਿਹੜੀ ਨਾਰਮਲ ਬਾਡੀ ਹੈ 60-70 ਕਿੱਲੋ ਵਾਲੇ weight ਵਾਲੇ ਬੰਦੇ ਵਾਸਤੇ ਬਣੀ ਹੋਈ ਹੈ। ਅਤੇ ਅਸੀਂ 4 ਚਮਚ ਖੰਡ ਦੇ ਖਾ ਲਏ, 4 ਗੁਲਾਬ ਜਾਮਣਾ ਖਾ ਲਈਆਂ, ਲੱਡੂ ਖਾ ਲਏ ਜਾਂ ਮਠਿਆਈ ਖਾ ਲਈ, ਤੁਸੀਂ ਇਹ ਕਹਿ ਲਓ ਅਸੀਂ ਉਹ ਕੈਲਰੀ 10,000 12,000 ਪਰ ਲੈ ਲੈਂਦੇ ਡੇਲੀ, ਤਾਂ ਅਸੀਂ ਬਰਨ 1000 ਵੀ ਨਹੀਂ ਕਰਦੇ ਹੈਗੇ। ਤਾਂ ਤੁਸੀਂ ਉਹ ਕਹਿ ਲਓ ਵੀ ਜਿਹੜਾ ਲੋੜੋਂ ਵੱਧ ਤੁਹਾਡੇ ਸਰੀਰ ਨੂੰ ਮਿੱਠਾ ਦਿੱਤਾ ਜਾਂਦਾ, ਇੱਕ ਤਰ੍ਹਾਂ ਦਾ ਕਹਿ ਲਓ ਗਲੂਕੋਸ਼ ਕਹਿ ਲਓ ਉਹਨੂੰ, ਗਲੂਕੋਸ਼ ਜਿੰਨਾ ਤੁਸੀਂ ਕਹਿ ਲਓ ਆਪਣੀ ਬਾਡੀ ਨੂੰ ਦਿੱਤਾ ਜਾਂਦਾ ਹੈ, ਤੁਸੀਂ ਉਹਨੂੰ 1000 ਦੀ ਮਾਤਰਾ ਦੇ ਵਿੱਚੋਂ ਲੈ ਕੇ 10,000 'ਤੇ ਉਹਨੂੰ ਤੁਸੀਂ ਲੈ ਕੇ ਜਾਈ ਜਾਂਦੇ ਹੋ, ਓਵਰਡੋਜ਼ ਉਹਦੀ ਲੈਂਦੇ ਹੋ ਤੁਸੀਂ ਗਲੂਕੋਸ਼ ਦੀ, ਤਾਂ ਤੁਹਾਡੇ ਸਰੀਰ ਨੇ ਜਿਹੜਾ ਤੁਹਾਡੇ ਲੀਵਰ ਨੇ ਉਹਨੂੰ ਕਦੋਂ ਹਜ਼ਮ ਕਰਨਾ? ਉਹ ਹਜ਼ਮ ਨਹੀਂ ਕਰੇਗਾ ਤਾਂ ਹਜ਼ਮ ਨਹੀਂ ਕਰੇਗਾ, ਤੁਹਾਡੇ ਅੰਦਰ ਜਿਹੜਾ ਅੰਤੜੀਆਂ 'ਚੋਂ ਜੰਮਦਾ ਜਾਏਗਾ fat, ਪਾਣੀ ਭਰਦਾ ਜਾਏਗਾ, ਤਾਂ ਉੱਥੋਂ ਜਿਹੜੀ ਤੁਸੀਂ ਕਹਿ ਲਓ ਵੀ ਆਪਣੀਆਂ ਗੋਗੜਾਂ ਜਿਹੜੀਆਂ ਪੇਟ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਜੀ।
ਸਭ ਤੋਂ ਪਹਿਲਾਂ ਜੀ, ਜਿਹੜਾ ਵੀ ਬੰਦਾ ਮੋਟਾ ਹੁੰਦਾ, ਉਹ ਸਭ ਤੋਂ ਪਹਿਲਾਂ ਤਾਂ ਢਿੱਡ ਹੀ ਬਾਹਰ ਕਿਉਂ ਆਉਂਦਾ ਜੀ? ਇਹ ਕੀ ਕਾਰਨ ਹੋਇਆ? ਮਤਲਬ ਉਹਦੇ ਸਾਰੀਆਂ ਚੀਜ਼ਾਂ ਠੀਕ ਹੁੰਦੀਆਂ ਨੇ, ਬਹੁਤ ਸਾਰੇ ਲੋਕ ਮੈਂ ਦੇਖੇ ਨੇ ਕਿ ਇਕੱਲਾ ਢਿੱਡ ਹੀ ਫੁੱਟਬਾਲ ਵਾਂਗੂ, ਤੌਲੇ ਵਾਂਗੂ ਬਾਹਰ ਨੂੰ ਆਇਆ ਹੋਇਆ।
ਦੇਖੋ, ਸਾਡਾ ਜਿਹੜਾ ਆਂਤੜੀ ਦਾ ਜਾਲ ਹੈ, ਸਰੀਰ ਦਾ ਜਾਲ ਹੈ, ਉਹ ਸਾਰਾ ਕਿੱਥੇ ਪਿਆ ਜੀ? ਪੇਟ ਦੇ ਉੱਪਰ ਪਿਆ, ਐਬਡੋਮਨ ਦੇ ਉੱਤੇ ਪਿਆ। ਠੀਕ ਹੈ ਜੀ। ਜਿੱਥੇ ਖਾਣਾ ਸਾਡਾ ਸਟੱਕ ਹੁੰਦਾ, ਜਮ੍ਹਾਂ ਹੁੰਦਾ ਸਾਡਾ, ਤਾਂ ਉਹੀ ਚੀਜ਼ ਸਭ ਤੋਂ ਵੱਧ ਫੁੱਲੇਗੀ। ਤਾਂ ਉਹ ਸਾਡਾ ਜਿਹੜਾ ਜਿੰਨਾ ਸਾਡਾ ਫੂਡ ਉੱਥੇ ਜਾ ਕੇ ਜਮ੍ਹਾਂ ਹੁੰਦਾ, ਤੁਸੀਂ ਕਹਿ ਲਓ ਮੈਦਾ ਜੰਮਦਾ, ਤਾਂ ਉਹੀ ਚੀਜ਼ ਨੇ ਸਭ ਤੋਂ ਵੱਧ ਫੁੱਲਣਾ। ਤੁਸੀਂ ਕਹਿ ਲਓ ਇੱਕ ਤਰ੍ਹਾਂ ਦਾ ਗੁਬਾਰਾ ਉਹ ਜਿਹੜੀ ਸਾਡੀ ਆਂਤੜੀ ਹੈ। ਜਿੰਨਾ ਤੁਸੀਂ ਉਹਨੂੰ ਹੈਵੀ ਫੂਡ ਦੇਈ ਜਾਓਗੇ, ਉਨਾ ਤੁਹਾਡਾ ਜਿਹੜਾ ਹੈਗਾ ਪੇਟ ਜ਼ਿਆਦਾ ਫੁੱਲੀ ਜਾਊਗਾ, ਅੱਗੇ ਨੂੰ ਡਿੱਗਣ ਲੱਗ ਜਾਂਦਾ, ਬੁਰਾ ਹਾਲ ਹੋ ਜਾਂਦਾ। ਤੁਸੀਂ ਇਹ ਕਹਿ ਲਓ ਵੀ ਲੋਕਾਂ ਤੋਂ ਪੈਂਟ ਵੀ ਨਹੀਂ ਬੰਨੀ ਜਾਂਦੀ ਜਾਂ ਨਾਲਾ ਵੀ ਨਹੀਂ ਕੱਸਿਆ ਜਾਂਦਾ, ਇੰਨਾ ਕੁ ਬੁਰਾ ਹਾਲ ਜ਼ਿਆਦਾ ਹੋ ਜਾਂਦਾ ਮੋਟਾਪੇ ਤੋਂ ਜੀ। ਅੱਜ ਕੱਲ੍ਹ ਜਿਹੜੇ ਆਪਾਂ ਆਮ ਮਰੀਜ਼ਾਂ ਨੂੰ ਇਹ ਦੇਖਣਾ, ਸਾਨੂੰ ਆਮ ਅਸੀਂ ਦੇਖਦੇ ਹਾਂ, ਮੋਟਾਪਾ ਵੱਧ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਜ਼ਿਆਦਾ ਸ਼ੂਗਰ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੋ ਜਾਂਦੇ ਨੇ, ਗੁਰਦੇ ਖਰਾਬ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ। ਤਾਂ ਜਿਹੜਾ ਇਹਦੇ ਨਾਲ ਤੁਹਾਡਾ BP ਦੇ ਵਧਣ ਦੇ ਤਾਂ 100%, ਜਿਹੜੇ ਸ਼ੂਗਰ ਆ ਜਿਹਨੂੰ ਹੋ ਗਿਆ ਉਹਨੂੰ BP ਵਧਣ ਦੇ ਤਾਂ 100% ਚਾਂਸ ਜਿਹੜੇ ਹੁੰਦੇ ਹੀ ਹੁੰਦੇ ਨੇ ਜੀ।
ਅੱਛਾ ਡਾਕਟਰ ਸਾਹਿਬ, ਸਾਡੇ ਬਜ਼ੁਰਗ ਇਹ ਕਹਿੰਦੇ ਸੀ ਵੀ ਜਿਹੜਾ ਮੋਟਾ ਬੰਦਾ ਹੈ ਜਾਂ ਜਿਹਦਾ ਵਜ਼ਨ ਐਵਰੇਜ ਵਜ਼ਨ ਨਾਲੋਂ ਜ਼ਿਆਦਾ ਹੈ, ਉਹ ਛੇਤੀ ਬੁੱਢਾ ਹੋ ਜਾਂਦਾ ਜੀ।
ਦੇਖੋ, ਜਿੰਨਾ ਤੁਹਾਡੇ ਸਰੀਰ ਦੇ ਉੱਪਰ ਨਜਾਇਜ਼ ਵਜ਼ਨ ਹੋਊਗਾ, ਤੁਹਾਡੇ ਲੀਵਰ ਦਾ ਵੀ ਉਨਾ ਜ਼ੋਰ ਲੱਗੂਗਾ, ਤੁਹਾਡੇ ਦਿਲ ਦਾ ਵੀ ਉਨਾ ਜ਼ੋਰ ਲੱਗੂਗਾ, ਤੁਹਾਡੇ ਗੁਰਦਿਆਂ ਦਾ ਵੀ ਫਿਲਟਰੇਸ਼ਨ ਕਰਨ ਵਾਸਤੇ ਉਨਾ ਜ਼ੋਰ ਲੱਗੇਗਾ। ਕਿਉਂਕਿ ਜਿੰਨਾ ਤੁਸੀਂ ਇਹਨੂੰ ਹੈਵੀ ਕਰੋਗੇ, ਚਰਬੀ ਜਿੰਨਾ, ਉਨਾ ਖੂਨ ਨੇ ਜ਼ਿਆਦਾ ਜਗ੍ਹਾ ਤੋਂ ਘੁੰਮ ਕੇ ਆਉਣਾ। ਜਿੰਨਾ ਇਹ ਹਲਕਾ ਹੋਊਗਾ, ਉਨਾ ਉਹਨਾਂ ਨੂੰ ਪੰਪ ਕਰਨ ਦੇ ਵਿੱਚ ਵੀ ਘੱਟ ਜ਼ੋਰ ਲੱਗੂਗਾ, ਉਹਨਾਂ ਦੀ ਉਮਰ ਉਨੀ ਜ਼ਿਆਦਾ ਵੱਧਦੀ ਜਾਊਗੀ ਸਰੀਰ ਦੀ। ਹੁਣ ਤੁਸੀਂ ਆਪਣੇ ਦੇਖ ਲਓ, ਸਾਡੇ ਗੁਆਂਢੀ ਸੂਬੇ ਕਿੰਨੇ ਨੇ, ਹਿਮਾਚਲ ਹੋ ਗਿਆ ਜਾਂ ਇੱਧਰ ਸਾਡਾ ਹਰਿਆਣਾ ਹੋ ਗਿਆ ਜਾਂ ਯੂਪੀ ਹੋ ਗਿਆ, ਆਪਾਂ ਨਾਲ ਨਾਲ ਦੀ ਗੱਲ ਕਰੀਏ, ਕਿਤੇ ਤੁਸੀਂ ਦੇਖਿਆ ਲੋਕਾਂ ਦੇ ਵੀ ਪੇਟ ਵਧੇ ਵਧੇ ਹੋਏ ਨੇ ਉੱਥੇ? ਉਹ ਲੋਕ ਅੱਜ ਵੀ ਜਿਹੜੇ ਹੈਗੇ ਆ ਮਿਹਨਤ ਰੱਜ ਕੇ ਕਰਦੇ ਨੇ। ਸਾਡੇ ਲੋਕ ਜਿਹੜੇ ਹੈਗੇ ਆ, ਪੰਜਾਬੀ ਲੋਕ ਜ਼ਿਆਦਾ ਖਾਣਾ ਖਾ ਕੇ, ਪੁਰਾਣੇ ਸਮੇਂ 'ਚ ਤਾਂ ਉਹਨੂੰ ਪੂਰਾ ਤੁਸੀਂ ਕਹਿ ਲਓ ਸਰੀਰ ਨੂੰ ਹਲ ਵਾਂਗੂ, ਬਲਦਾਂ ਵਾਂਗੂ ਵਾਹੁੰਦੇ ਸੀਗੇ, ਪਰ ਅੱਜ ਦੇ ਸਮੇਂ ਦੇ ਵਿੱਚ ਅਸੀਂ ਸਾਰਾ ਹੈਵੀ ਖਾਣਾ, ਖੁਰਾਕਾਂ ਸਾਡੀਆਂ ਪਹਿਲਾਂ ਨਾਲੋਂ ਵੀ ਭਾਰੀਆਂ ਹੋ ਗਈਆਂ ਅਤੇ ਉਹਨੂੰ ਪਚਾਉਣ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਉਹ ਚੀਜ਼ ਨੂੰ ਭੁੱਲੇ ਗਏ। ਤਾਂ ਕਰਕੇ ਜਿਹੜੀਆਂ ਸਾਡੀਆਂ ਹਾਰਟ ਅਟੈਕ ਵਰਗੀਆਂ ਬਿਮਾਰੀਆਂ ਵੀ ਸਾਡੇ ਸੂਬੇ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਵੱਧ ਰਹੀਆਂ ਨੇ ਜੀ।
ਅੱਛਾ ਡਾਕਟਰ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈ। ਮੋਟਾ ਬੰਦਾ ਥੋੜ੍ਹਾ ਜਿਹਾ ਤੁਰਦਾ ਹੈ ਨਾ, ਉਹ ਤੋਂ ਤੁਰਿਆ ਜਾਂਦਾ, ਸਾਹ ਚੜ੍ਹ ਜਾਂਦਾ, ਪੌੜੀਆਂ ਉਹਦੇ ਤੋਂ ਨਹੀਂ ਚੜ੍ਹੀਆਂ ਜਾਂਦੀਆਂ। ਔਰ ਅਸੀਂ ਕਹਿ ਲਈਏ ਕਿ ਰੋਟੀ ਖਾਂਦੇ ਖਾਂਦੇ ਮੈਂ ਅਕਸਰ ਲੋਕ ਦੇਖੇ ਨੇ ਜਿਨ੍ਹਾਂ ਦਾ ਥੋੜ੍ਹਾ ਜਿਹਾ ਵਜ਼ਨ ਜ਼ਿਆਦਾ ਹੁੰਦਾ ਤਾਂ ਉਹਨਾਂ ਨੂੰ ਗਰਮੀ ਬੜੀ ਆ ਜਾਂਦੀ ਹੈ।
ਤੌਣੀਆਂ ਆ ਜਾਂਦੀਆਂ ਨੇ, ਸਾਹ ਚੜ੍ਹ ਜਾਂਦਾ। ਤੁਸੀਂ ਦੇਖੋ ਜੀ, ਜਦੋਂ ਚਰਬੀ ਸਰੀਰ ਦੇ ਵਿੱਚ ਵਧੂਗੀ, ਚਰਬੀ ਵਧਣ ਨਾਲ ਜਿਹੜੇ ਤੁਹਾਡੇ ਅੰਗ ਹੈ, ਤੁਹਾਡੇ ਔਰਗਨ ਹੈ ਜਿੰਨੇ ਵੀ, ਤੁਸੀਂ ਚਾਹੇ ਫੇਫੜੇ ਲਾ ਲਓ, ਚਾਹੇ ਗੁਰਦੇ ਲਾ ਲਓ, ਚਾਹੇ ਲੀਵਰ ਲਾ ਲਓ, ਇੱਕ ਤਰ੍ਹਾਂ ਦਾ ਘੁੱਟੇ ਜਾਂਦੇ ਨੇ, ਜਕੜੇ ਜਾਂਦੇ ਨੇ।
ਉਹਨਾਂ ਨੂੰ ਖੁੱਲ੍ਹ ਕੇ ਤੁਸੀਂ ਇਹ ਕਹਿ ਲਓ ਵੀ ਆਪਣਾ ਕੰਮ ਵੀ ਨਹੀਂ ਕਰ ਸਕਦੇ ਉਹ ਆਪਣਾ। ਤੁਸੀਂ ਦੇਖੋ ਜਿੰਨੇ ਮੋਟੇ ਬੰਦੇ ਨੇ ਉਹਨਾਂ ਦਾ ਹਾਲ ਕੀ ਹੁੰਦਾ, ਤੁਸੀਂ ਕਹਿ ਲਓ ਉਹ ਕਹਿੰਦੇ ਨੇ ਵੀ ਇੱਥੇ ਟਿੱਕੀ ਜਿਹੀ ਬਣੀ ਰਹਿੰਦੀ ਹੈ। ਉਹ ਜਦੋਂ ਤੁਸੀਂ ਤੁਹਾਡੇ ਗੁਰਦੇ ਆ ਜਿਹੜੇ ਫੇਫੜੇ ਆ ਉਹ ਆਕਸੀਜਨ ਬਾਹਰੋਂ ਖਿੱਚਦੇ ਆ, ਉਹ ਆਕਸੀਜਨ ਇੱਥੋਂ ਤੋਂ ਥੱਲੇ ਨਹੀਂ ਹੋਣ ਦਿੰਦੇ ਹੈਗੇ। ਜਦੋਂ ਮੋਟਾਪਾ ਹੋਊਗਾ ਉਹ ਆਕਸੀਜਨ ਥੱਲੇ ਜਾਂਦੀ ਉਹ ਨਹੀਂ, ਉਹ ਤੁਹਾਡੀ ਇੱਥੇ ਕੀ ਅਟਕੀ ਰਹਿੰਦੀ ਹੈ। ਆਕਸੀਜਨ ਤੁਹਾਡੀ ਪੂਰੀ ਆਂਤੜੀ 'ਚ ਘੁੰਮੂਗੀ ਉਹ ਨਹੀਂ, ਹਵਾ ਘੁੰਮੂਗੀ ਉਹ ਨਹੀਂ, ਤਾਂ ਪਾਸ ਹੀ ਨਹੀਂ ਹੋਊਗੀ। ਤੁਸੀਂ ਕਹਿ ਲਓ ਵੀ ਤੌਣੀਆਂ ਵੀ ਆਉਣਗੀਆਂ, ਸਾਹ ਵੀ ਚੜੂਗਾ, ਤਾਂ ਹਲਕਾ ਜਿਹਾ ਵੀ ਤੁਰੋਗੇ। ਤੁਸੀਂ ਇਹ ਕਹਿ ਲਓ ਵੀ ਕਈ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਲੈਟਰਿਨ ਬਾਥਰੂਮ ਜਾਂਦੇ ਨੇ, ਬਾਥਰੂਮ ਦਾ ਵੀ ਦਰਵਾਜ਼ਾ ਜਿਹੜਾ ਖੁੱਲ੍ਹਾ ਰੱਖਣਾ ਪੈਂਦਾ ਵੀ ਅੰਦਰ ਇੰਨੀ ਸਫੋਕੇਸ਼ਨ ਆ, ਘਬਰਾਹਟ, ਤੌਣੀਆਂ ਹੋ ਜਾਂਦੀਆਂ ਨੇ ਵੀ ਹਾਂ ਵੀ ਅੰਦਰ ਜਿਵੇਂ ਐਂ ਲੱਗਦਾ ਵੀ ਅੰਦਰ ਹੀ ਅਸੀਂ ਰਹਿ ਜਾਂਗੇ ਜੀ, ਇੱਦਾਂ ਦੇ ਹਾਲਾਤ ਹੋ ਜਾਂਦੇ ਨੇ ਉਹਨਾਂ ਲੋਕਾਂ ਦੇ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਤੁਸੀਂ ਫੋਟੋ ਵੀ ਇੱਥੇ ਲਗਾਈ ਹੋਈ ਹੈ, ਇਹ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰ ਰਹੀ ਹੈ। ਦੇਖੋ ਬਾਹਾਂ ਠੀਕ ਨੇ ਇਹਦੀਆਂ, ਇਧਰਲੇ ਪਾਸੇ ਮਾਸ ਇਹਦੇ ਚੜਿਆ ਹੋਇਆ ਹੈ, ਇਹਦੇ ਪੇਟ ਫੁੱਲਿਆ ਹੋਇਆ। ਇਹ ਫੋਟੋ 'ਚ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰਦੀ ਹੈ।
ਉਹੀ ਗੱਲ ਦੇਖੋ ਜੀ, ਹੁਣ ਆਪਾਂ ਗੱਲ ਦੇਖੋ, ਜਿਹੜੇ ਬੰਦੇ ਦਾ ਪੇਟ ਛਾਤੀ ਤੋਂ ਬਾਹਰ ਜਾ ਰਿਹਾ ਤਾਂ ਸਮਝੋ ਤੁਸੀਂ ਉਹਦਾ ਸਰੀਰ ਗੰਦ ਵਾਲੇ ਢੇਰ, ਰੂੜੀ ਵਾਲੇ ਢੇਰ ਦੇ ਬਰਾਬਰ ਹੈ। ਕਿਉਂਕਿ ਛਾਤੀ ਤੋਂ ਜਦੋਂ ਤੁਹਾਡਾ ਪੇਟ ਬਾਹਰ ਜਾਣ ਲੱਗ ਗਿਆ, ਸਮਝੋ ਬਿਮਾਰੀਆਂ ਅੰਦਰ ਜਮ੍ਹਾਂ ਹੋਣ ਲੱਗ ਗਈਆਂ। ਤੁਸੀਂ ਇਹ ਦੇਖੋ, ਹੁਣ ਆਪਾਂ ਤਸਵੀਰ ਦੇ ਵਿੱਚ ਦੇਖੀਏ, ਇਹ ਛਾਤੀ, ਇਸ ਬੰਦੇ ਦੀ ਛਾਤੀ ਵੀ ਬਾਹਰ ਹੈ, ਪੇਟ ਤਾਂ ਬਾਹਰ ਹੈਗਾ ਹੀ ਹੈਗਾ, ਇਹਦਾ ਆਹ ਸਿਸਟਮ ਇੰਨਾ ਜਿਹੜਾ ਹੈਗਾ ਉਹ ਕਿੰਨਾ ਤੁਸੀਂ ਦੇਖੋ ਵੀ ਬਾਹਰ ਫਿਰਦਾ। ਤੁਸੀਂ ਇੰਨੀ ਚਰਬੀ ਜਿਹੜੇ ਬੰਦੇ ਦੇ ਸਰੀਰ ਦੇ ਉੱਤੇ ਫਾਲਤੂ ਚੜੀ ਹੋਈ ਹੈ, ਲੱਤਾਂ ਥੱਲੇ ਪੈਰ ਨਹੀਂ ਬੰਦੇ ਨੂੰ ਖੜੇ ਨੂੰ ਦਿਖਦੇ ਜਿਹੜੇ ਬੰਦੇ ਨੂੰ, ਹੈ ਨਾ। ਬਹੁਤ ਬੰਦੇ ਆਪਾਂ ਦੇਖਦੇ ਹਾਂ ਵੀ ਸਿੱਧੇ ਆਪਣੇ ਪੈਰ ਨਹੀਂ ਦੇਖ ਸਕਦੇ। ਜਿਹੜਾ ਬੰਦਾ ਖੜ੍ਹ ਕੇ ਆਪਣੇ ਪੈਰ ਹੀ ਨਹੀਂ ਦੇਖ ਸਕਦਾ ਤਾਂ ਸਮਝੋ ਉਹ ਨਰਕ ਦੀ ਜ਼ਿੰਦਗੀ ਜੀ ਰਿਹਾ। ਉਹਦੇ ਸਰੀਰ ਦੇ ਅੰਦਰ ਬਿਮਾਰੀਆਂ ਦੇ ਜਿਹੜੇ ਭੰਡਾਰ ਜਮ੍ਹਾਂ ਹੋਏ ਪਏ ਨੇ। ਤੁਸੀਂ ਉਹਨੂੰ ਕਹਿ ਲਓ BP ਉਹਨੂੰ ਆ, ਸ਼ੂਗਰ ਉਹਨੂੰ ਆ, ਬਲੱਡ ਪ੍ਰੈਸ਼ਰ ਉਹਨੂੰ ਵਧਿਆ ਹੋਇਆ, ਤੁਸੀਂ ਕਹਿ ਲਓ ਕਿਡਨੀਆਂ ਦੀ ਬਿਮਾਰੀ ਉਹਨੂੰ ਹੈ, ਲੱਤਾਂ ਪੈਰਾਂ 'ਤੇ ਸੋਜਾ ਉਹਦੇ ਆਈ ਜਾਂਦਾ। ਤੁਸੀਂ ਦੇਖੋ ਕਿੰਨੀ ਸਮੱਸਿਆ ਉਸ ਬੰਦਿਆਂ ਨੂੰ। ਤੁਸੀਂ ਇਹ ਦੇਖੋ, ਇਹ ਇੰਨੀ ਜਿਹੜੀ fat ਆ, ਤੁਸੀਂ ਇਹ ਕਹਿ ਲਓ ਸਰੀਰ ਦੇ ਉੱਪਰ 50-50 60-60 ਕਿੱਲੋ ਜਿਹੜੀ fat ਲੋਕਾਂ ਦੇ ਫਾਲਤੂ ਚੜੀ ਹੋਈ ਆ, ਇੰਨੇ ਕੁ ਹਾਲਾਤ ਮਾੜੇ ਹੋਏ ਹੋਏ ਨੇ। ਤੁਸੀਂ ਦੇਖੋ ਇਹਨਾਂ ਦੇ ਨਾਲ ਪੈਰਾਂ 'ਤੇ ਵੀ ਸੋਜਾ ਆਈ ਜਾਂਦਾ ਬਹੁਤ ਲੋਕਾਂ ਦੇ, ਗੋਡਿਆਂ 'ਤੇ ਸੋਜਾ ਆਈ ਜਾਂਦਾ।
ਗੋਡਿਆਂ ਤੇ ਵੀ ਜੀ।
ਤੁਸੀਂ ਦੇਖੋ ਸਭ ਤੋਂ ਪਹਿਲਾਂ ਇੰਨਾ ਵਜ਼ਨ ਚੱਕ ਕੇ ਜਿਹੜਾ ਸਾਡੇ ਗੋਡਿਆਂ ਨੂੰ ਤੁਰਨਾ ਕਿੰਨਾ ਔਖਾ, ਉਹਦੇ ਨਾਲ ਸਾਡੇ ਸਭ ਤੋਂ ਪਹਿਲਾਂ ਗੋਡੇ ਖਰਾਬ ਹੁੰਦੇ ਆ fat ਵਧਾ ਜਮ੍ਹਾਂ ਹੋਣ ਦੇ ਨਾਲ ਜੀ।
ਜੀ ਜੀ ਜੀ। ਅੱਛਾ, ਮੋਟਾਪੇ ਦਾ ਜੀ ਰੀੜ੍ਹ ਦੀ ਹੱਡੀ ਤੇ ਵੀ ਅਸਰ ਹੈ?
ਦੇਖੋ ਰੀੜ੍ਹ ਦੀ ਹੱਡੀ 'ਤੇ ਸਭ ਤੋਂ ਵੱਧ ਅਸਰ ਹੈ। ਹੁਣ ਰੀੜ੍ਹ ਦੀ ਹੱਡੀ ਇਹ ਇਸ ਜਗ੍ਹਾ 'ਤੇ ਮੰਨ ਲਓ ਤੁਹਾਡੀ ਰੀੜ੍ਹ ਦੀ ਹੱਡੀ ਆਹ ਜਿਹੜੇ ਇੱਥੋਂ ਇਸ ਟਾਈਮ ਬੈਕ ਆਪਾਂ ਇੱਥੋਂ ਲਾ ਲਈਏ, ਬੈਕ ਦੇ ਉੱਤੇ ਸਾਡਾ ਸਭ ਤੋਂ ਵੱਧ ਆਹ ਪੇਟ ਦਾ ਜਿਹੜਾ ਮੁਰੇ ਨੂੰ ਖਿਚਾਅ ਪੈਣਾ। ਤੁਸੀਂ ਦੇਖੋ ਮੁਰੇ ਨੂੰ ਸਾਡੇ ਮਣਕਿਆਂ ਨੂੰ ਉਹ fat ਜਿਹੜਾ ਹਰ ਟਾਈਮ ਉਰੇ 50 ਕਿੱਲੋ ਵਜ਼ਨ ਟੰਗਿਆ ਹੋਇਆ, ਤਾਂ ਤੁਸੀਂ ਇਹ ਕਹਿ ਲਓ ਵੀ ਇਸ ਜਗ੍ਹਾ 'ਤੇ ਜਿਹੜੀ ਬੈਕ ਆ ਉਹਨੂੰ ਕਿੰਨਾ ਜ਼ਿਆਦਾ ਅੱਗੇ ਨੂੰ ਖਿੱਚ ਕੇ ਰੱਖਦਾ, ਕਿੰਨਾ ਖਿੱਚ ਕੇ ਪਾਉਂਦਾ। ਤਾਂ ਸਾਡੀ ਰੀੜ੍ਹ ਦੀ ਹੱਡੀ ਅੱਗੇ ਨੂੰ ਵੱਧ ਕੇ ਅੱਗੇ ਮੂਵਮੈਂਟ ਕਰਨ ਲੱਗ ਜੂਗੀ, ਤਾਂ ਜਿਹੜੀ ਸਿੱਧੀ ਰੀੜ੍ਹ ਦੀ ਹੱਡੀ ਹੈ ਤਾਂ ਤੁਸੀਂ ਇਹ ਕਹਿ ਲਓ ਵੀ ਅੰਦਰ ਨੂੰ ਉਹਦੇ ਬੈਂਡ ਪੈਣ ਲੱਗ ਜਾਂਦਾ। ਇੱਦਾਂ ਬੈਂਡ ਪਊਗਾ ਜੀ, ਮਸਲ ਵੀ ਸਾਡੇ ਉਹ ਹੋਣਗੇ, ਸਾਡੇ ਮਣਕੇ ਵੀ ਘੁੰਮਣਗੇ, ਤਾਂ ਉਹਦੇ ਨਾਲ ਸਾਡੀਆਂ ਜਿਹੜੀਆਂ ਲੱਤਾਂ ਵੀ ਸੁੰਨ ਹੋਣ ਲੱਗ ਜਾਂਦੀਆਂ ਨੇ, ਤਾਂ ਲੱਤਾਂ 'ਚ ਹੋਰ ਜ਼ਿਆਦਾ ਦਰਦ ਜਿਹੜਾ ਵਧਣ ਲੱਗ ਜਾਂਦਾ। ਸਾਡਾ ਨਰਵਸ ਸਿਸਟਮ ਵੀ ਉਹਦੇ ਨਾਲ ਜਿਹੜੀ ਸਾਡੀ ਸਪਾਈਨਲ ਕੋਰਡ ਹੈ ਉਹ ਵੀ ਇਫੈਕਟ ਪੈਂਦਾ, ਜਦੋਂ ਉਹ ਘੁੰਮਦੀ ਆ ਤਾਂ ਨਰਵ ਸਾਡਾ ਦਿਮਾਗ ਵੀ ਸੌਣ ਲੱਗ ਜਾਂਦਾ ਜੀ।
ਅੱਛਾ, ਤੇ ਡਾਕਟਰ ਸਾਹਿਬ ਫਿਰ ਇੱਕ ਆਖਿਰ ਦੇ ਵਿੱਚ ਸਵਾਲ ਬੰਦਾ ਕੁਦਰਤ ਨੇ ਮੋਟਾ ਹੋਣ ਵਾਸਤੇ ਪੈਦਾ ਕੀਤਾ?
ਜੀ, ਨਹੀਂ ਜੀ, ਬਿਲਕੁਲ ਵੀ ਬੰਦਾ ਮੋਟਾ ਹੋਣ ਵਾਸਤੇ ਪੈਦਾ ਨਹੀਂ ਕੀਤਾ। ਬੰਦਾ ਸਿਰਫ ਫਿੱਟ, ਜਿਹਾ ਜਿਹਾ ਜੰਮਿਆ ਫਿੱਟ, ਉਹੋ ਜਿਹਾ ਰਹਿਣ ਵਾਸਤੇ ਪੈਦਾ ਕੀਤਾ ਜੀ ਕੁਦਰਤ ਨੇ। ਕੁਦਰਤ ਨੇ ਤਾਂ ਕੋਈ ਫਾਲਤੂ ਜਿਹੜੀ ਚਰਬੀ ਉਹਦੇ ਅੰਦਰ ਜਮ੍ਹਾਂ ਹੀ ਨਹੀਂ ਕੀਤੀ। ਇਹ ਬਾਅਦ ਦੇ ਵਿੱਚ ਜਿਹੜਾ ਆਪਾਂ ਖਾ ਖਾ ਕੇ ਆਪਣਾ ਖਾਣੇ 'ਚ ਤਬਦੀਲ ਕਰ ਕਰਕੇ, ਪਰਿਵਰਤਨ ਕਰ ਕਰਕੇ ਹੀ ਆਪਾਂ ਆਪਣੇ ਸਰੀਰ ਦੀ ਜਿਹੜੀ ਸ਼ੇਪ ਹੈ, ਬਾਡੀ ਹੈ, ਉਹ ਵਿਗਾੜਦੇ ਹਾਂ ਜੀ।
ਕਿਵੇਂ ਠੀਕ ਰੱਖਿਆ ਜਾ ਸਕਦਾ ਜੀ ਵਜ਼ਨ ਨਾ ਵਧੇ? ਬਹੁਤ ਲੋਕ ਨੇ ਜਿਹੜੇ ਸਾਡੇ ਭੈਣ, ਸਾਡੇ ਭਰਾ ਵਿਆਹ ਤੋਂ ਬਾਅਦ ਇੱਕਦਮ ਮੋਟੇ ਹੋ ਜਾਂਦੇ ਨੇ ਤੇ ਮੁੜ ਕੇ ਉਹਨਾਂ ਦਾ ਵਜ਼ਨ ਇੰਨਾ ਜ਼ੋਰ ਲਾਉਂਦੇ ਨੇ ਜੀ।
ਦੇਖੋ, ਬਹੁਤ ਲੋਕ ਨੇ ਜਿਹੜੇ 15-15, 20-20 ਹਜ਼ਾਰ ਰੁਪਏ ਦੇ ਤੁਸੀਂ ਇਹ ਕਹਿ ਲਓ ਪ੍ਰੋਡਕਟ ਖਾਂਦੇ ਨੇ ਮੋਟਾਪਾ ਘਟਾਉਣ ਵਾਸਤੇ।
ਸਪਲੀਮੈਂਟ ਨੇ
ਮੈਂ ਕਹਿੰਦਾ ਵੀ ਮੈਂ ਬਿਨਾਂ ਦਵਾਈ ਤੋਂ ਵੀ ਮੋਟਾਪਾ ਘਟਾ ਸਕਦਾ ਬੰਦੇ ਦਾ, ਬਗੈਰ ਦਵਾਈ ਤੋਂ, ਸਿਰਫ ਤੁਹਾਡੀ ਖੁਰਾਕ ਦੇ ਨਾਲੇ।
ਬਗੈਰ ਦਵਾਈ ਤੋਂ।
ਇੰਨੀ ਕੁ ਪਾਵਰ ਆ ਤੁਹਾਡੀ ਖੁਰਾਕ ਦੇ ਵਿੱਚ ਯਾਰ ਤੁਹਾਡੇ ਮਾਇੰਡ ਦੇ ਵਿੱਚ ਵੀ ਤੁਸੀਂ ਘਰ ਬਹਿ ਕੇ ਬਿਨਾਂ ਖੁਰਾਕ ਤੋਂ ਵੀ ਜਿਹੜਾ ਮੋਟਾਪਾ ਘਟਾ ਸਕਦੇ ਹੋ। ਪਰ ਇਹ ਹੈ ਵੀ ਉਸ ਚੀਜ਼ ਵਾਸਤੇ ਜਿਹੜਾ ਇਹ ਦਿਮਾਗ ਆ ਸਾਡਾ, ਉਹਨੂੰ ਬਹੁਤ ਕੰਟਰੋਲ ਦੇ ਵਿੱਚ, ਦਿਲ ਨੂੰ ਵੀ ਅਤੇ ਦਿਮਾਗ ਨੂੰ ਵੀ, ਦੋਹਾਂ ਨੂੰ ਕੰਟਰੋਲ ਦੇ ਵਿੱਚ ਫਿੱਟ ਤਾਂ ਬਣ ਸਕਦੇ ਹੋ, ਨਹੀਂ ਨਹੀਂ ਬਣ ਸਕਦੇ। ਕਿਉਂਕਿ ਜੇ ਦਿਮਾਗ ਦੇ ਵਿੱਚ ਸਾਹਮਣੇ ਮਿੱਠਾ ਦੇਖ ਕੇ, ਗੁਲਾਬ ਜਾਮਣਾ ਦੇਖ ਕੇ ਤਾਂ ਦਿਲ ਕਰਦਾ ਵੀ ਮੂੰਹ ਦੇ ਵਿੱਚ ਪਾਣੀ ਆਉਂਦਾ, ਤਾਂ ਕਦੇ ਵੀ ਜਿਹੜਾ ਸਰੀਰ ਨੂੰ ਫਿੱਟ ਨਹੀਂ ਰੱਖਿਆ ਜਾ ਸਕਦਾ। ਜੀਭ 'ਤੇ ਕੰਟਰੋਲ ਰੱਖ ਕੇ ਹੀ ਸਾਡੇ ਸਰੀਰ ਨੂੰ ਬਿਮਾਰੀਆਂ ਤੋਂ ਦੂਰ ਕੀਤਾ ਜਾ ਸਕਦਾ, ਉਸ ਤੋਂ ਬਿਨਾਂ ਨਹੀਂ ਜੀ।
ਅੱਛਾ, ਫਿਰ ਕੁਦਰਤ ਦੇ ਕੋਲ ਕੋਈ ਹੱਲ ਹੈ? ਕੋਈ ਜਿਹੜਾ ਬੰਦਾ ਕੋਸ਼ਿਸ਼ ਕਰਦਾ ਕਿ ਮੇਰਾ ਵਜ਼ਨ ਮੇਨਟੇਨ ਰਹੇ ਉਮਰ ਦੇ ਹਿਸਾਬ ਨਾਲ, ਜਾਂ ਫਿਰ ਸਾਨੂੰ ਕੋਈ ਰੋਗ ਨਾ ਲੱਗੇ, ਵਜ਼ਨ ਸਾਡਾ ਨਾ ਵਧੇ, ਕੁਦਰਤ ਕੋਈ ਸਹਾਇਤਾ ਕਰ ਸਕਦੀ ਹੈ?
ਦੇਖੋ, ਕੁਦਰਤ ਦੇ ਵਿੱਚ ਸਭ ਤੋਂ ਵੱਡਾ ਤਾਂ ਕੁਦਰਤ ਨੇ ਇਹ ਸਾਨੂੰ ਕਿਹਾ ਵੀ ਜਿਹੜਾ ਇਨਸਾਨ ਵਾਸਤੇ ਖਾਣਾ ਬਣਿਆ ਉਹ ਕਦੇ ਪਕਾ ਕੇ ਖਾਣ ਵਾਸਤੇ ਨਹੀਂ ਬਣਿਆ। ਅਸੀਂ ਤੜਕੇ ਲਾ ਲਾ ਕੇ ਖਾਂਦੇ ਹਾਂ, ਠੀਕ ਹੈ ਜੀ, ਉਹਨੂੰ ਰਝਾ ਰਝਾ ਕੇ ਖਾਂਦੇ ਹਾਂ। ਚਾਰ ਚਾਰ ਡੰਗ ਅਸੀਂ ਸਬਜ਼ੀਆਂ ਨੂੰ ਤੜਕੇ ਲਾ ਲਾ ਕੇ ਉਹਨੂੰ ਹੋਰ ਸਵਾਦ ਬਣਾਉਣ ਦੇ ਚੱਕਰ 'ਚ ਉਹਦੇ ਵਿੱਚ ਡਾਲਡੇ ਰਿਫਾਇੰਡ ਜਮ੍ਹਾਂ ਕਰ ਕਰਕੇ ਉਹ ਚੀਜ਼ਾਂ ਖਾਂਦੇ ਹਾਂ, ਤਾਂ ਉਹ ਚੀਜ਼ਾਂ ਸਾਡੇ ਖਾਣ ਵਾਸਤੇ ਨਹੀਂ ਬਣੀਆਂ। ਤੁਸੀਂ ਕੋਈ ਵੀ ਜਾਨਵਰ ਦੇਖ ਲਓ, ਕਦੇ ਵੀ ਪਕਾ ਕੇ ਨਹੀਂ ਖਾਂਦਾ, ਕਦੇ ਬਿਮਾਰ ਨਹੀਂ ਹੁੰਦਾ। ਕਦੇ ਤੁਸੀਂ ਦੇਖਿਆ ਵੀ ਚਿੜੀ ਆ, ਕੋਈ ਪੰਛੀ ਆ, ਕਬੂਤਰ ਆ, ਕਦੇ ਬਿਮਾਰ ਤੁਸੀਂ ਦੇਖਿਆ ਕਿਤੇ? ਕਿਉਂਕਿ ਉਹ ਜਿਹੜੇ ਜਾਨਵਰ ਨੇ, ਕੁਦਰਤ ਨੇ ਜਾਨਵਰ ਆ, ਚਾਹੇ ਇਨਸਾਨ ਹੈ, ਕੋਈ ਬੰਦਾ, ਉਹਦੇ ਵਾਸਤੇ ਕੱਚਾ ਹੀ ਅੰਨ ਪੈਦਾ ਕੀਤਾ ਵੀ ਕੱਚੇ ਦਾ ਮਤਲਬ ਉਹ ਤੁਸੀਂ ਹਰੀਆਂ ਸਬਜ਼ੀਆਂ, ਹਰੇ ਸਲਾਦ ਫਰੂਟ, ਕੱਚੀਆਂ ਦਾਲਾਂ ਤੁਸੀਂ ਭਿਉਂ ਕੇ ਖਾ ਸਕਦੇ ਹੋ, ਕੱਚੇ ਡਰਾਈ ਫਰੂਟ ਭਿਉਂ ਕੇ ਖਾ ਸਕਦੇ ਹੋ। ਉਹ ਅਸਲ ਖੁਰਾਕ ਸਾਡੀ ਉਹ ਹੈ। ਜਿੰਨਾ ਅਸੀਂ ਰਿੰਨ ਕੇ ਪਕਾ ਕੇ ਖਾਂਦੇ ਹਾਂ, ਉਨਾ ਸਾਡਾ ਜਿਹੜਾ ਲੀਵਰ ਹੈ ਉਹਨੂੰ ਪਚਾਉਣ ਦੇ ਵਿੱਚ ਉਹਦਾ ਜ਼ੋਰ ਲੱਗਦਾ, ਉਹਦੇ ਨਾਲ ਹੋਰ ਜਿਹੜੀਆਂ ਬਿਮਾਰੀਆਂ ਸਾਡੇ ਸਰੀਰ ਨੂੰ ਵੱਧਦੀਆਂ ਨੇ। ਤਾਂ ਆਪਾਂ ਇੱਕ ਨੁਸਖਾ ਦੱਸਾਂਗੇ, ਪਰ ਉਹਦੇ ਵਾਸਤੇ ਜਿਹੜੀਆਂ ਇਹ ਚੀਜ਼ਾਂ ਦੱਸੀਆਂ, ਤਾਂ ਇਹ ਚੀਜ਼ਾਂ ਨੂੰ ਫੋਲੋ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋਊਗਾ। ਇਹ ਚੀਜ਼ਾਂ ਤਾਂ ਫਾਇਦਾ ਕਰਦੀਆਂ। ਤੁਸੀਂ ਕਿਸੇ ਵੀ ਵਧੀਆ ਪੰਸਾਰੀ ਤੋਂ ਸ਼ੁੱਧ ਗੂਗਲ ਲੈ ਲੈਣੀ ਹੈ, ਤਾਂ ਉਹਦਾ ਕਣਕ ਦੇ ਦਾਣੇ ਜਿੰਨਾ ਸਵੇਰੇ, ਕਣਕ ਦੇ ਦਾਣੇ ਜਿੰਨਾ ਸ਼ਾਮੀ ਗਰਮ ਪਾਣੀ ਦੇ ਨਾਲ ਸੇਵਨ ਕਰਨਾ ਅਤੇ ਬਾਕੀ ਜਿਹੜਾ ਤੁਹਾਡਾ ਮਿੱਠਾ ਚਿੱਟਾ ਲੂਣ ਅਤੇ ਚਿੱਟਾ ਮੈਦਾ, ਇਹ ਖਾਣਾ ਜਿਹੜਾ ਬਿਲਕੁਲ ਬੰਦ ਹੋਵੇਗਾ, ਤਾਂ ਇਹ ਚੀਜ਼ਾਂ ਜਿਹੜੀਆਂ ਪੂਰਾ ਅਸਰ ਦਿਖਾਉਣਗੀਆਂ। ਤੁਸੀਂ ਇਹ ਦੇਖ ਸਕਦੇ ਹੋ।
ਕੀ ਕਰੂਗਾ ਜੀ?
ਇਹਨੇ ਕੀ ਕਰਨਾ ਜੀ, ਤੁਹਾਡੀ ਜਿਹੜੀ ਚਰਬੀ ਹੈ ਉਹਦੇ ਵਿੱਚ ਜਿੰਨੀ ਵੀ ਗੰਦੀ fat ਹੈ ਉਹਨੂੰ ਘਟਾਉਣਾ ਸ਼ੁਰੂ ਕਰ ਦੇਣਾ। ਤੁਹਾਡੇ ਸਰੀਰ ਨੂੰ ਪਸੀਨਾ ਵੀ ਇਹਦੇ ਨਾਲ ਜਿਹੜਾ ਵੱਧ ਕੇ ਆਉਣਾ ਸ਼ੁਰੂ ਹੋ ਜਾਏਗਾ, ਰੋਮ ਵੀ ਤੁਹਾਡੇ ਸਾਫ਼ ਹੋਣਗੇ, ਤੁਹਾਡਾ ਡਾਈਜੈਸ਼ਨ ਵੀ ਜ਼ਿਆਦਾ ਵੱਧ ਜਾਊਗਾ। ਜਿਹੜੇ ਲੋਕਾਂ ਦੇ ਜੋੜਾਂ 'ਚ ਦਰਦ ਬਹੁਤ ਰਹਿੰਦਾ, ਬੈਵਾਦੀ ਬਹੁਤ ਭਰਦੀ ਹੈ ਅੰਦਰ, ਮੋਟਾਪੇ ਵਾਲੇ ਬੰਦੇ ਦੇ ਸਭ ਤੋਂ ਵੱਧ ਅੰਦਰ ਬੈਵਾਦੀ ਹੁੰਦੀ ਹੈ, ਇਹਨੇ ਸਭ ਤੋਂ ਵੱਧ ਬੈਵਾਦੀ ਹੀ ਖਤਮ ਕਰਨੀ ਹੈ ਜੀ।
ਜੀ ਜੀ ਕਿੰਨੀ ਡੋਜ਼ ਚਾਹੀਦੀ ਜੀ ਫਿਰ ਗੂਗਲ ਦੀ ਔਰ ਇਹਦਾ ਬੈਸਟ ਟਾਈਮ ਕਿਹੜਾ?
ਤੁਸੀਂ ਇਹ ਕਹਿ ਲਓ ਵੀ ਤੁਸੀਂ ਬੈਸਟ ਟਾਈਮ ਚਾਹੇ ਸਵੇਰੇ ਸ਼ਾਮੀ ਦੋਨੋਂ ਟਾਈਮ ਵੈਸੇ ਤਾਂ ਲੈਣਾ ਹੀ ਲੈਣਾ ਜੀ, ਖਾਣਾ ਖਾਣ ਤੋਂ ਘੰਟਾ ਡੇਢ ਘੰਟਾ ਬਾਅਦ ਦੇ ਵਿੱਚ, ਠੀਕ ਹੈ ਜੀ। ਕਣਕ ਦੇ ਦਾਣੇ ਜਿੰਨਾ ਸਵੇਰੇ, ਕਣਕ ਦੇ ਦਾਣੇ ਜਿੰਨਾ ਸ਼ਾਮੀ, ਚੰਗੀ ਤਰ੍ਹਾਂ ਰਗੜ ਕੇ ਪਾਣੀ ਗਰਮ ਦੇ ਨਾਲ ਸਵੇਰੇ ਲੈ ਲਓ, ਸ਼ਾਮੀ ਲੈ ਲਓ, ਦੋਨੋਂ ਟਾਈਮ ਜੀ।
ਰਗੜਨਾ ਕਿਸ ਚੀਜ਼ ਨਾਲ? ਮਿਕਸੀ 'ਚ ਰਗੜਿਆ ਜਾ ਸਕਦੀ?
ਨਹੀਂ ਨਹੀਂ, ਰਗੜਨਾ ਤੁਸੀਂ ਜੀ ਆਪਣੇ ਘਰੇ ਹਮਾਮ ਦਸਤਾ ਰੱਖੋ, ਖਰਲ ਰੱਖੋ, ਉਹਦੇ ਵਿੱਚ ਰਗੜ ਸਕਦੇ ਹੋ ਜੀ। ਉਹਨੂੰ ਕੁੱਟ ਕੇ ਵੀ ਤੁਸੀਂ ਰੱਖ ਸਕਦੇ ਹੋ, ਏਅਰ ਟਾਈਟ ਕੰਟੇਨਰ ਦੇ ਵਿੱਚ ਰੱਖੋ ਅਤੇ ਉਹਦੇ ਜਿੰਨਾ ਤੁਸੀਂ ਆਪਣੀ ਇਹਦੀ ਵਰਤੋਂ ਸਵੇਰੇ ਸ਼ਾਮ ਕਰੋ।
ਅੱਛਾ ਡਾਕਟਰ ਸਾਹਿਬ, ਜਿਹੜੀ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਬਹੁਤ ਵਾਰ ਹੁੰਦਾ ਜੀ ਲੋਕਾਂ ਨੇ ਅਪਣਾ ਲਏ ਨੇ, ਥੱਕ ਗਏ ਨੇ, ਅੱਕ ਗਏ ਨੇ, ਕਹਿੰਦੇ ਜੀ ਹੁਣ ਤੇ ਸਾਡਾ ਮੋਟਾਪਾ ਬਸ ਸਿਵੇ ਜਾ ਕੇ ਸੈੱਟ ਹੋ ਗਿਆ, ਇੰਨੇ ਦੁਖੀ ਹੁੰਦੇ ਨੇ।
ਨਹੀਂ,
ਤੁਹਾਡੇ ਕੋਲ ਕੋਈ ਨੁਸਖੇ ਇਸ ਤੋਂ ਇਲਾਵਾ ਜਿਹਨਾਂ ਕੋਲ ਟਾਈਮ ਨਹੀਂ ਹੈ ਰਗੜਨ ਦਾ, ਖਾਣ ਦਾ, easy to carry, easy to eat ਕੁਝ ਹੈ?
ਇਸ ਤੋਂ ਇਲਾਵਾ ਵੀ ਬਹੁਤ ਨੁਸਖੇ ਹੁੰਦੇ ਨੇ ਜੀ, ਪਰ ਉਹਨਾਂ ਲੋਕਾਂ ਲਈ ਨੇ ਜਿਹੜੇ ਪੂਰਾ ਇਹ ਮੰਨਦੇ ਨੇ ਵੀ ਅਸੀਂ ਆਪਣੇ ਸਰੀਰ ਨੂੰ ਸੰਤੁਸ਼ਟ ਪੂਰਾ ਬਣਾਉਣਾ, ਨਿਰੋਗੀ ਬਣਾਉਣਾ, ਉਹਨਾਂ ਵਾਸਤੇ ਆ। ਜਿਹੜਾ ਬੰਦਾ ਕਹਿੰਦਾ ਵੀ ਸਾਨੂੰ ਛੱਡਣਾ ਵੀ ਕੁਛ ਨਾ ਪਵੇ, ਸਾਨੂੰ ਨਾ ਮਿੱਠਾ ਛੱਡਣਾ ਪਵੇ, ਨਾ ਸਾਨੂੰ ਬਰਗਰ ਪੀਜ਼ੇ ਛੱਡਣੇ ਪੈਣ, ਉਹਨਾਂ ਲੋਕਾਂ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਹੈ ਜਿਹੜੀ ਉਹ ਨਹੀਂ ਕੰਮ ਕਰਦੀ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਗੂਗਲ ਹੈਗੀ ਹੈ, ਉਹ ਗੂਗਲ ਨਹੀਂ ਜਿਹੜਾ ਅਸੀਂ ਨੈੱਟ ਦੇ ਉੱਤੇ ਇਸਤੇਮਾਲ ਕਰਦੇ ਹਾਂ, ਪੰਸਾਰੀ ਵਾਲੀ ਗੂਗਲ ਹੈ, ਤੁਸੀਂ ਲੈ ਲੈਣੀ ਔਰ ਕਣਕ ਦੇ ਦਾਣੇ ਜਿੰਨੀ ਰੋਟੀ ਖਾਣ ਤੋਂ ਬਾਅਦ 1 ਘੰਟਾ ਬਾਅਦ ਇਹਨੂੰ ਰਗੜ ਕੇ ਜਿਹੜੀ ਉਹ ਲੈਣੀ ਹੈ ਪਾਣੀ ਦੇ ਨਾਲ, ਔਰ ਇਹਦਾ ਇਸਤੇਮਾਲ ਹੈਗਾ। ਕਿੰਨੇ ਟਾਈਮ 'ਚ ਡਾਕਟਰ ਸਾਹਿਬ ਇਹ ਹੱਲ ਕਰ ਸਕਦਾ ਹੈ ਵਜ਼ਨ ਘਟਾਉਣਾ? ਕਿਵੇਂ ਸ਼ੁਰੂ ਕਰੇਗਾ, ਕਿਵੇਂ ਸਾਨੂੰ ਪਤਾ ਲੱਗੇਗਾ ਕਿ ਗੂਗਲ ਸਾਡੇ ਦੇ ਉੱਤੇ ਅਸਰ ਕਰ ਰਹੀ ਹੈ?
ਅਗਰ ਤੁਸੀਂ ਕਸਰਤ ਵਧੀਆ ਦੱਬ ਕੇ ਕਰਦੇ ਹੋ ਤਾਂ ਪਰਹੇਜ਼ ਰੱਖਦੇ ਹੋ ਤਾਂ ਲਗਭਗ 15 ਤੋਂ 20 ਦਿਨ ਦੇ ਵਿੱਚ ਅਸਰ ਜਿਹੜਾ ਦਿਖਾਉਣਾ ਸ਼ੁਰੂ ਕਰ ਦਿੰਦਾ ਜੀ।
ਜੀ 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 ਚਲੋ ਠੀਕ ਹੈ। ਸੋ ਇਹਨਾਂ ਦਾ ਕਹਿਣਾ ਕਿ 15 ਤੋਂ 20 ਦਿਨਾਂ ਦੇ ਵਿੱਚ, 10 ਤੋਂ 15 ਦਿਨਾਂ ਦੇ ਵਿੱਚ ਜਿਹੜੀ ਇਹ ਗੂਗਲ ਹੈਗੀ, ਜਦੋਂ ਅਸੀਂ ਖਾਣੇ ਦਾ ਇਸਤੇਮਾਲ ਕਰਨ ਤੋਂ ਬਾਅਦ ਇਹਨੂੰ ਲੈਣਾ ਸ਼ੁਰੂ ਕਰਦੇ ਹਾਂ 1 ਘੰਟਾ ਬਾਅਦ, ਤਾਂ ਇਹ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੰਦੀ ਹੈ। ਉਮੀਦ ਕਰਦਾ ਉਹ ਲੋਕਾਂ ਵਾਸਤੇ ਇਹ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰੋਗੇ, ਉਹਨਾਂ ਲੋਕਾਂ ਨਾਲ ਜਿਨ੍ਹਾਂ ਨੂੰ ਇਸ ਵੇਲੇ ਮੋਟਾਪੇ ਨੇ ਪਰੇਸ਼ਾਨ ਕੀਤਾ ਹੋਇਆ। ਬਹੁਤ ਐਕਸਰਸਾਈਜ਼ਾਂ ਲਾ ਲਈਆਂ, ਬਹੁਤ ਤਰ੍ਹਾਂ ਦੇ ਨੁਸਖੇ, ਬਹੁਤ ਤਰ੍ਹਾਂ ਦੇ ਪ੍ਰੋਡਕਟ, ਬਹੁਤ ਤਰ੍ਹਾਂ ਦੇ ਸਪਲੀਮੈਂਟ ਖਾ ਕੇ ਉਹਨਾਂ ਨੇ ਦੇਖ ਲਿਆ, ਪਰ ਮੋਟਾਪਾ ਉਹਨਾਂ ਦਾ ਖਹਿੜਾ ਨਹੀਂ ਛੱਡਦਾ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰੋਗੇ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਭੰਗੂ ਜੀ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰਾ ਸਲਾਹ, ਮੇਰੀ ਮਸ਼ਵਰਾ, ਮੇਰੀ ਗੁਜ਼ਾਰਿਸ਼, ਮੇਰੀ ਚੇਤਾਵਨੀ ਇਹ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦੀ ਸਲਾਹ ਹੈ ਜਿਹੜੀ ਤੁਸੀਂ ਜ਼ਰੂਰ ਲੈਣੀ ਹੈ। ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਕਈ ਵਾਰ ਫਾਇਦੇ ਦੀ ਥਾਂ ਤੇ ਨੁਕਸਾਨ ਕਰ ਜਾਂਦਾ ਹੈ। ਧੰਨਵਾਦ।